ਸਚਿਨ ਕਾਲਜੀ ਮੈਂ ਥੋਟਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਨਟਪੁਰ ਸਾਹਿਬ ਆਪ ਸਭ ਜਾਣਦੇ ਹੋ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਨੂੰ ਮਨਾਉਣ ਦੇ ਲਈ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਸਾਰੇ ਤਿਆਰੀਆਂ ਕਰ ਰਹੇ ਆ। ਹ ਤੁਸੀਂ ਸਾਰੇ ਅਨੰਦਪੁਰ ਸਾਹਿਬ ਆ ਕੇ ਜ਼ਰੂਰ ਦੇਖੋ। ਅਨੰਦਪੁਰ ਸਾਹਿਬ ਦਾ ਕੋਨਾ-ਕੋਨਾ ਜਿਹੜਾ ਹੈ ਉਹ ਚਮਕਾਇਆ ਜਾ ਰਿਹਾ, ਸਾਫ਼ ਕੀਤਾ ਜਾ ਰਿਹਾ। ਸਾਰੀਆਂ ਸੜਕਾਂ ਨਵੀਆਂ ਬਣ ਰਹੀਆਂ। ਤੇ ਅਨੰਦਪੁਰ ਸਾਹਿਬ ਅਨੰਦਾਂ ਦੀ ਥੁਰੀ ਇਸ ਵਕਤ ਬਹੁਤ ਖੂਬਸੂਰਤ ਲੱਗ ਰਹੀ ਹੈ। ਗੁਰੂ ਸਾਹਿਬ ਦੀ ਬਾਰ ਪਕਸ਼ਿਸ਼ ਹੈ। ਕੱਲ ਮਿਤੀ 11 ਨਵੰਬਰ ਨੂੰ ਅਸੀਂ ਇੱਕ ਖੂਨ ਪੁਰਾਣਾ ਕਰਨ ਜਾ ਰਹੇ ਆ। ਕਿਉਂ ਲਈ ਅਨੰਦ ਪੁਰ ਸਾਹਿਬ ਨੂੰ ਵਾਈਟ ਸਿਟੀ ਦਾ ਦਰਜਾ ਤੋਂ ਅਨਲੀ ਅਸੀਂ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਪੇਂਟ ਦੀ ਸੇਵਾ ਸ਼ੁਰੂ ਕਰ ਰਹੇ ਹਾਂ ਵੱਖ-ਵੱਖ ਪੇਂਟ ਕੰਪਨੀਆਂਜ਼ ਵੱਲੋਂ ਦਾਨੀ ਸਜਣਾ ਵੱਲੋਂ ਪੇਂਟ ਦਿੱਤਾ ਗਿਆ ਤੇ ਸਾਡੇ ਕੋਲ 20000 ਤੋਂ ਵੱਧ ਲੀਟਰ ਜਿਹੜਾ ਪੇਂਟ ਹੈ ਉਹ ਇਕੱਠਾ ਹੋ ਚੁੱਕਿਆ ਹੈ ਪੇਂਟ ਬਰਸ਼ਸ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇੱਕ ਕਾਰ ਸੇਵਾ ਸ਼ੁਰੂ ਹੋਊਗੀ ਮੇਰੀ ਆਪ ਸਭ ਨੂੰ ਬੇਨਤੀ ਹੈ ਕੱਲ 11 ਨਵੰਬਰ ਨੂੰ 12 ਵਜੇ ਖਾਸ ਕਰਕੇ ਇਲਾਕੇ ਦੇ ਸਾਰੇ ਨੌਜਵਾਨ ਵੀਰ ਸਾਡੇ ਹਯੂਥ ਕਲੱਬ ਦੇ ਮੈਂਬਰ ਪਿੰਡਾਂ ਦੇ ਸਰਪੰਚ ਸਹਿਬਾਨ ਆਪਣੀ ਆਪਣੇ ਆਪਣੇ ਪੰਚਾਇਤਾਂ ਦੇ ਨਾਲ ਜ਼ਰੂਰ ਆਓ ਕੱਲ 12 ਵਜੇ ਤੇ ਸਿਰਫ ਇੱਕ ਦਿਨ ਦਾ ਕੰਮ ਨਹੀਂ ਹੈ ਅਗਲੇ 5-7 ਦਿਨਾਂ ਆਪਾਂ ਪੂਰੇ ਸ਼ਹਿਰ ਦੀ ਇੱਕ ਇੱਕ ਗਲੀ ਜਾ ਕੇ ਘਰ ਘਰ ਵੀ ਪੇਂਟ ਡਿਸਟ੍ਰਿਬਿਊਟ ਕਰਨਾ ਤੇ ਸੜਕਾਂ ਦੇ ਵਾਲੇ ਦੁਆਰੇ ਆਪਾਂ ਪੇਂਟ ਕਰਨਾ ਹੈ ਅ ਕਲਸਾਰਾ ਸੂਚਾ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਦੇ ਡੀਸੀ ਵਰਜੀਤ ਵਾਲੀਆ ਜੀ ਰੋਪੜ ਦੇ ਐਸਐਸਪੀ ਸਾਹਿਬ ਗੁਲਨੀਤ ਖੁਰਾਨਾ ਜੀ ਸਾਰੇ ਸਾਡੇ ਲੱਗਾਂਗੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਕਾਰਯੋਗ ਸੰਤ ਬਾਬਾ ਸੁਪਨਾਮ ਸਿੰਘ ਜੀ ਕਾਰ ਸੇਵਾ ਕੇ ਲਲਨਦਗਰ ਸਾਹਿਬ ਵਾਲੇ ਉਹਨਾਂ ਤੋਂ ਅਰਦਾਸ ਕਰਵਾ ਕੇ ਇੱਕ ਜਿਹੜਿਆ ਹੈ ਇਹ ਸੇਵਾ ਸ਼ੁਰੂ ਹੋਊਗੀ ਤਾਂ ਕੱਲ 11 ਤਰੀਕ ਨੂੰ 12 ਵਜੇ ਆਪਾਂ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਬਸ ਸਟੈਂਡ ਤੋਂ ਜਿਹੜੀ ਹੈ ਸੇਵਾ ਸ਼ੁਰੂ ਕਰਾਂਗੇ ਜਿਹ ਮੇਨ ਰੋਡ ਦੇ ਉੱਤੇ ਤੇ ਫਿਰ ਪੂਰੇ ਸ਼ਹਿਰ ਨੂੰ ਆਪਾਂ ਕਵਰ ਕਰਾਂਗੇ ਤੇ ਲਗਾਤਾਰ ਅਗਲੇ 5-7 ਦਿਨ ਆਪਾਂ ਜਿਹੜੀ ਹੈ ਕਾਰ ਸੇਵਾ ਜਿਹੜੀ ਹੈ ਉਹ ਸ਼ੁਰੂ ਰੱਖਣੀ ਹੈ ਜਾਰੀ ਰੱਖਣੀ ਹੈ ਤਾਂ ਕਿ ਪੂਰੇ ਸ਼ਹਿਰ ਨੂੰ ਅਸੀਂ ਸੋਨਾ ਬਣਾ ਸਕੀਏ ਬਹੁਤ ਬਹੁਤ ਧੰਨਵਾਦ ਜੀ ਤਾਂ ਤੱਕ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ